ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਡੇਰਾ ਬਾਬਾ ਨਾਨਕ ਪਿੰਡ ਸ਼ਾਹਪੁਰ ਦੇ ਵਿੱਚ ਵੀ ਕਣਕ ਦੀ ਫਸਲ ਤੇ gulabi sundi ਦੇ ਹਮਲੇ ਦਾ ਪਹਿਲਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਕਿਸਾਨ ਬਲਵਿੰਦਰ ਸਿੰਘ ਸੌਰੀਆ ਦੀ ਕਣਕ ਦੀ ਫਸਲ ਤੇ gulabi sundi ਦਾ ਹਮਲਾ ਹੋਣ ਕਰਕੇ ਕਰੀਬ ਤਿੰਨ ਏਕੜ ਫਸਲ ਬਰਬਾਦ ਹੋ ਗਈ ਹੈ। ਕਿਸਾਨ ਬਲਵਿੰਦਰ ਸਿੰਘ ਸੌਰੀਆ ਤੇ ਆਜ਼ਾਦ ਸਿੰਘ ਨੇ ਦੱਸਿਆ ਕਿ ਬੀਤੇ ਕਈ ਸਾਲਾਂ ਤੋਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਨੂੰ ਸਮਝਦੇ ਹੋਏ ਉਹ ਆਪਣੇ ਪਰਾਲੀ ਦੇ ਰਹਿੰਦ ਖੂੰਹਦ ਨੂੰ ਅੱਗ ਨਹੀਂ ਲਗਾ ਰਹੇ ਤੇ ਪਰਾਲੀ ਨੂੰ ਖੇਤਾਂ ਦੇ ਵਿੱਚ ਹੀ ਵਾਹ ਕੇ ਖੇਤੀ ਕਰ ਰਹੇ ਹਨ। ਸੋ ਮਹਿੰਗੇ ਭਾਅ ਦਾ ਬੀਜ ਤੇ ਡੀਏਪੀ ਪਾ ਕੇ ਵੀ ਕਣਕ ਦੀ ਫਸਲ ਬੀਜੀ ਸੀ, ਪਰ gulabi sundi ਲੱਗਣ ਕਰਕੇ ਕਰੀਬ ਤਿੰਨ ਏਕੜ ਕਣਕ ਦੀ ਫਸਲ ਖਰਾਬ ਹੋ ਚੁੱਕੀ ਹੈ। ਕਿਸਾਨਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਸੁੰਡੀ ਦੀ ਰੋਕਥਾਮ ਦੇ ਲਈ ਮਹਿਕਮੇ ਨੂੰ ਦਵਾਈਆਂ ਮੁਹੱਈਆ ਕਰਵਾਈਆਂ ਜਾਣ ਤੇ ਉਚਿਤ ਮੁਆਵਜ਼ਾ ਵੀ ਦਿੱਤਾ ਜਾਵੇ। ਉਧਰ ਨਿਰੀਖਣ ਕਰਨ ਪਹੁੰਚੇ ਖੇਤੀਬਾੜੀ ਅਧਿਕਾਰੀ ਸੁਖਦਿਆਲ ਸਿੰਘ ਨੇ ਖੇਤੀਬਾੜੀ ਅਧਿਕਾਰੀਆਂ ਕਿਸਾਨਾਂ ਨੂੰ ਕਿਹਾ ਕਿ ਕਣਕ ਦੀ ਫਸਲ ਤੇ ਜਲਦੀ ਤੋਂ ਜਲਦੀ ਕਲੋਰੋਪ੍ਰੀਫਾਈ ਸਪਰੇਅ ਦਾ ਛਿੜਕਾਅ ਕੀਤਾ ਜਾਵੇ। ਇਸ ਫਸਲ ਦੀ ਰਿਪੋਰਟ ਬਣਾ ਕੇ ਵਿਭਾਗ ਨੂੰ ਵੀ ਭੇਜੀ ਜਾਵੇਗੀ।
ਮਾਮਲਾ ਜੀ ਕਣਕ ਨੂੰ gulabi sundi ਦਾ ਮਾਮਲਾ ਜੀ। ਅਸੀਂ ਮਹਿੰਗੇ ਭਾਅ ਦੀ ਡੀਏਪੀ, ਪਹਿਲਾਂ ਡੀਏਪੀ ਨਹੀਂ ਮਿਲਦੀ ਤੇ ਬੀ ਵੀ ਮਹਿੰਗੇ ਭਾਅ ਦਾ ਪਾਇਆ। ਪੰਜਾਬ ਸਰਕਾਰ ਜਿੱਦਾਂ ਮਤਲਬ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਪਰਾਲੀ ਨਾ ਸਾੜੋ, ਵਿੱਚ ਵਾਹੋ। ਅਸੀਂ ਵਿੱਚ ਪਰਾਲੀ ਵਾਹੀ ਆ, ਉਹ ਵੇਖ ਲਓ ਵੀ ਤੁਹਾਡੇ ਸਾਹਮਣੇ ਵੀ ਇਹ ਸੁੰਡੀ ਦਾ ਸਾਰਾ ਹੀ ਫਸਲ ਸਾਡੀ ਜਿਹੜੀ ਤਿੰਨ ਏਕੜ ਜਿਹੜੀ ਉਹ ਖਰਾਬ ਹੋ ਚੁੱਕੀ ਹੈ। ਤੇ ਅੱਜ ਮਹਿਕਮੇ ਵਾਲੇ ਆਏ ਨੇ, ਇਹ ਤਿੰਨ ਸਾਲ ਤੋਂ ਅਸੀਂ ਅੱਗ ਨਹੀਂ ਲਾ ਰਹੇ, ਐਰਕ ਵੀ ਨਹੀਂ ਸੀ ਅੱਗ ਲਾਈ ਇਹਨਾਂ ਦੇ ਨਿਰਦੇਸ਼ਾਂ ਅਨੁਸਾਰ ਕਿ ਅੱਗ ਨਹੀਂ ਲਾਉਣੀ, ਤੇ ਅਸੀਂ ਅੱਗ ਨਹੀਂ ਲਾਈ। ਤੇ ਅੱਗ ਨਾ ਲਾਉਣ ਦਾ ਰਿਜ਼ਲਟ ਵੇਖ ਲਓ ਵੀ ਆਹ ਵੇਖੋ ਸਾਡੀ ਸੁੰਡੀ ਇਹਦੇ ਵਿੱਚ ਖੇਤਾਂ ਦੇ ਵਿੱਚ ਕਿੱਦਾਂ ਪਈ ਹੈ gulabi sundi. ਕਣਕ ਜਿਹੜੀ ਸਾਰੀ ਨਸ਼ਟ ਹੁੰਦੀ ਜਾਂਦੀ ਪਾਣੀ ਲਾਉਣ ਤੋਂ ਬਾਅਦ। ਹੁਣ ਮਹਿਕਮੇ ਅਧਿਕਾਰੀਆਂ ਦੱਸਿਆ, ਏਡੀਓ ਸਾਹਿਬ ਆਏ ਨੇ ਤੇ ਮਤਲਬ ਸਾਡੇ ਇੰਸਪੈਕਟਰ ਸਾਹਿਬ ਆਏ ਨੇ, ਉਹਨਾਂ ਨੂੰ ਵਿਖਾਇਆ, ਉਹਨਾਂ ਦੇ ਧਿਆਨ 'ਚ ਲਿਆਂਦਾ। ਉਹ ਹੁਣ ਵੇਖੋ ਜਿਹੜੀ ਸਪਰੇਅ ਦੱਸਣਗੇ ਫਿਰ ਉਹ ਸਪਰੇਅ ਉੱਤੇ ਕਰਾਂਗੇ ਅਸੀਂ। ਉਹਨਾਂ ਵਿਚਾਰੇ ਆਏ ਨੇ, ਹੁਣ ਮੌਕਾ ਵੇਖਿਆ ਉਹਨਾਂ ਦਾ ਆਣ ਕੇ।
ਕੀਤੀ ਹੈ ਜੀ ਪਰਾਲੀ ਜਿਹੜੀ ਖੇਤ ਦੇ ਵਿੱਚ ਵਾਹੀ ਆ, ਪਰਾਲੀ ਦੇ ਵਿੱਚ ਪਹਿਲਾਂ ਹੀ ਅੰਡੇ ਹੁੰਦੇ ਨੇ ਸੁੰਡੀ ਦੇ, ਤੋਂ ਪਰਾਲੀ ਕਿਸੇ ਬੰਨੇ ਨੀ ਲੱਗਦੀ, ਉਹਨਾਂ ਅੰਡਿਆਂ ਨਾਲ ਹੀ ਪਰਾਲੀ ਨਾਲ ਸੁੰਡੀ ਪੈ ਜਾਂਦੀ ਆ। ਅਸੀਂ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਨੇ ਵੀ ਪਰਾਲੀ ਦਾ ਕੋਈ ਮਸਲਾ ਹੱਲ ਕੀਤਾ ਜਾਵੇ, ਜੇ ਨਹੀਂ ਤੇ ਕਿਸਾਨ ਦਿਨੋਂ ਦਿਨ ਮਰਦਾ ਜਾਏਗਾ ਇਹਦੇ ਨਾਲ। ਤੇ ਕ- ਸਰਕਾਰ ਆਪਣੇ ਵਾਅਦੇ ਪੂਰੇ ਕਰੀ ਜਾਂਦੀ, ਕਿਸਾਨ ਨਾਲ ਬਿਲਕੁਲ ਨਹੀਂ ਵਹਿੰਦੀ। ਹੁਣ ਅੱਜ ਝੋਨਾ ਰੋਲਿਆ ਵੀ ਸਰਕਾਰ ਦੀ ਦੇਣ ਆ, ਹੋਰ ਕਿਸੇ ਦੀ ਦੇਣ ਨਹੀਂ। ਸੈਂਟਰ ਦੀ ਵੀ ਹੋਏਗੀ, ਪੰਜਾਬ ਗਵਰਨਮੈਂਟ ਦੀ ਵੀ ਹੋਏਗੀ, ਗਾੜੀ ਸੈਲਰ ਵਾਲਾ ਤੇ ਆੜ੍ਹਤੀ ਦੇ ਨਾਲ ਹੀ ਕਿਸਾਨ। ਕਿਸਾਨਾਂ 'ਚ ਵੀ ਜਾਨ ਹੈ ਨਹੀਂ ਕਿ ਬਿਲਕੁਲ ਕੂ ਕੇ ਖੁਸ਼ ਨਹੀਂ ਕਿ ਰਲ ਮਿਲ ਕੇ ਲੁੱਟ ਹੋਈ ਹੈ। ਜੋ ਹੀ ਸਰਕਾਰ ਦੀ ਨੀਤੀ ਆ ਵੀ ਕਿਸਾਨ ਮਾਰ ਦੇਣੇ, ਰਹਿਣ ਨਹੀਂ ਦੇਣੇ। ਦੇਖੋ ਜੀ, ਬੇਲਰ ਸਾਡੇ ਇੱਧਰ ਆਉਂਦਾ ਹੀ ਕੋਈ ਨਹੀਂ, ਸਾ ਪੁਲ ਨਿੱਕਾ ਪੁਲ ਵੇਖ ਕੇ ਮੁੜ ਜਾਂਦੇ ਨੇ। ਸਾਡੇ ਤੱਕ ਤਾਂ ਬੇਲਰ ਆਪੇ ਹੀ ਅੱਪੜੇ ਹੀ ਨਹੀਂਗੇ। ਬੇਲਰ ਤਾਂ ਸੜਕ ਦੇ ਨਾਲ ਨਾਲ ਕੰਮ ਕਰਦੇ ਨੇ, ਉਦੋਂ ਪਰਾਂ ਜਾਂਦੇ ਹੀ ਨਹੀਂਗੇ। ਹਾਂਜੀ, ਉਹ ਵੀ ਹਜ਼ਾਰ ਰੁਪਈਆ ਕਿੱਲੇ ਦਾ ਮੰਗਦੇ ਨੇ।
ਉਹ ਵੀ ਹਜ਼ਾਰ ਰੁਪਈਆ ਕਿੱਲੇ ਦਾ ਮੰਗਦੇ ਨੇ ਸਾਡੇ।
ਸਰਕਾਰ ਸਾਨੂੰ ਜਾਂ ਤੇ ਇਹਦਾ ਹੁਣ ਕਣਕ ਦਾ ਮੁਆਵਜ਼ਾ ਦੇਵੇ ਤੇ ਜਾਂ ਕੋਈ ਪਰਾਲੀ ਦਾ ਮੁਆਵਜ਼ਾ ਦੇ, ਜਿਹਦੇ ਨਾਲ ਪਰਾਲੀ ਇਕੱਠੀ ਕਰਕੇ ਬਾਹਰ ਬੰਨੇ ਤੇ ਲਾਈ ਜਾਵੇ ਤੇ ਸਾਡੀ ਫਸਲ ਤਾਂ ਖਰਾਬ ਨਾ ਹੋਵੇ। ਸਰਕਾਰ ਆਪ ਉੱਥੇ ਬੈਸੀ ਵੇਸਣੀ ਹੋ ਰਹਿੰਦੀ ਆ, ਲੋਕਾਂ ਕੋਲ ਵੋਟਾਂ ਪਵਾ ਕੇ ਤਾਂ ਲੋਕਾਂ ਦਾ ਗਲ ਘੁੱਟੀ ਜਾਂਦੀ ਆ। ਇਹਦੇ ਤੋਂ ਅਸੀਂ ਤਾਂ ਮੰਨਾਂਗੇ ਸਾਰਾ ਸਰਕਾਰ ਦਾ ਹੀ ਕਸੂਰ ਆ। ਸਰਕਾਰ ਕੋਈ ਹੱਲ ਤਾਂ ਕਰੇ, ਸਾਨੂੰ ਪਰਾਲੀ ਦਾ ਮੁਆਵਜ਼ਾ ਤਾਂ ਅਸੀਂ ਬੰਨੇ ਤੇ ਢੇਰੀਆਂ ਲਵਾ ਦਾਂ ਇਕੱਠੀਆਂ ਕਰਕੇ। ਸਾਨੂੰ ਤਾਂ ਝੋਨੇ ਦੇ ਪੈਸੇ ਨਹੀਂ ਪੂਰੇ ਮਿਲਣ ਤੇ ਪਰਾਲੀ ਦਾ ਸਾਨੂੰ ਕੀ ਦੇਣਾ ਇਹਨਾਂ। ਤੇ ਹੁਣ ਸਾਡੀ ਕਣਕ ਮਰ ਗਈ, ਅਸੀਂ ਕਿੱਧਰ ਨੂੰ ਜਾਵਾਂਗੇ ਜੀ?
ਅੱਜ ਸਾਡੇ ਕੋਲ ਪਿੰਡ ਸ਼ਾਹਪੁਰ ਜਾਏ ਦੇ ਕਿਸਾਨ ਬਲਵਿੰਦਰ ਸਿੰਘ ਹੁਣਾਂ ਟੈਲੀਫੋਨ ਤੇ ਸਾਨੂੰ ਦੱਸਿਆ ਕਿ ਮੇਰੇ ਖੇਤ ਵਿੱਚ ਕਣਕ ਨੂੰ gulabi sundi ਦਾ ਹਮਲਾ ਹੋਇਆ। ਮੌਕੇ ਤੇ ਆਣ ਕੇ ਮੁਆਇਨਾ ਕੀਤਾ ਗਿਆ ਤਾਂ ਵੇਖਿਆ ਗਿਆ ਕਿ ਵਾਕਈ gulabi sundi ਨਾਲ ਕਣਕ ਕਣਕ ਦਾ ਕਾਫੀ ਨੁਕਸਾਨ ਹੋ ਚੁੱਕਾ। ਸੋ ਹੁਣ ਇਹਨਾਂ ਨੂੰ ਅਸੀਂ ਕਲੋਰਪੈਰੀਫਾਸ ਦੀ ਸਿਫਾਰਿਸ਼ ਕੀਤੀ ਹੈ, ਇੱਕ ਲੀਟਰ ਕਲੋਰਪੈਰੀਫਾਸ ਨਾਲ ਸਪਰੇਅ ਕਰ ਦੇਣ ਤਾਂ ਜੋ ਸੁੰਡੀ ਤੇ ਕੰਟਰੋਲ ਪਾਇਆ ਜਾ ਸਕੇ। ਤੇ ਬਾਕੀ ਵੇਖਿਆ ਗਿਆ ਕਿ ਕਣਕ ਜਿੱਥੋਂ ਕੱਟੀ ਆ ਸੁੰਡੀ ਨੇ ਤੇ ਕਾਫੀ ਫਟਾਰਾ ਕਰ ਰਹੀ ਆ, ਤੇ ਜੇ ਸਪਰੇਅ ਨਾਲ ਪ੍ਰੋਪਰ ਕੰਟਰੋਲ ਹੋ ਜਾਏਗੀ। ਤੇ ਕਿਸਾਨ ਵੀਰ ਨੂੰ ਅਪੀਲ ਆ ਵੀ ਡਰਨ ਦੀ ਲੋੜ ਨਹੀਂ ਤੇ ਇੱਕ ਸਪਰੇਅ ਕਰ ਦਿਓ ਤੇ ਰੋਕਥਾਮ ਹੋ ਜਾਏਗੀ। ਇਹ ਬੇਲਰਾਂ ਦੀ ਜਿਹੜੀ ਸਮੱਸਿਆ, ਉਹ ਇੱਥੇ ਨਾ ਇਹ ਇੱਕ ਪੁਲ ਆ ਇਹ ਕਿਰਨ ਵਾਲਾ ਵੱਜਦਾ, ਉਹ ਤੇ ਪੁਲ ਜਿਹੜਾ ਤੰਗ ਹੋਣ ਕਾਰਨ ਉਹਨਾਂ ਦੀ ਟਰਾਲੀਆਂ ਟਰਾਂਸਪੋਰਟੇਸ਼ਨ ਨਹੀਂ ਲੰਘਦੀ, ਇਸ ਕਰਕੇ ਬੇਲਰ ਇੱਥੋਂ ਤੱਕ ਨਹੀਂ ਆ ਸਕੇ। ਸੋ ਉਹ ਜਿਹੜੀ ਆ ਗਰਾਊਂਡ ਲੈਵਲ ਤੇ ਉਹ ਸਮੱਸਿਆ ਹੈਗੀ।